ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਦੱਸਾਂਗੇ ਕਿ ਸ਼ਰਟ ਨਾਲ ਲਾਈਨਿੰਗ ਕਿੱਦਾਂ ਅਟੈਚ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਇਦਾਂ ਤੀਰੇ ਦਾ ਸੈਂਟਰ ਕਰਕੇ ਇੱਥੇ ਇੱਕ ਕੱਟ ਲਗਾ ਲਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਲਾਈਨਿੰਗ ਦਾ ਸੈਂਟਰ ਕਰਕੇ ਵੀ ਇੱਕ ਕੱਟ ਦਾ ਨਿਸ਼ਾਨ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਸ਼ਰਟ ਦੀ ਪੁੱਠੀ ਵਾਲੀ ਸਾਈਡ ਲਾਈਨਿੰਗ ਨੂੰ ਰੱਖਾਂਗੇ, ਇਦਾਂ ਹੀ ਕੱਟ ਨੂੰ ਬਰਾਬਰ ਕਰਕੇ ਰੱਖ ਲਾਂਗੇ। ਲਾਈਨਿੰਗ ਨੂੰ ਆਪਾਂ ਨੀਚੇ ਰੱਖਾਂਗੇ। ਇੱਦਾਂ ਆਪਾਂ ਸਿਲਾਈ ਲਗਾਵਾਂਗੇ। ਪਹਿਲਾਂ ਆਪਾਂ ਤੀਰੇ ਵਾਲੀ ਸਾਈਡ ਸਿਲਾਈ ਲਗਾ ਲਾਂਗੇ। ਆਪਾਂ ਜਿਹੜਾ ਆਪਣਾ ਸ਼ਰਟ ਦਾ ਫੈਬਰਿਕ ਸੀ ਉਹਦੇ ਤੇ ਆਪਾਂ ਜਿਹੜੀਆਂ ਮੋਢੇ ਦੀਆਂ ਕਾਟਾਂ ਪਾ ਲਈਆਂ ਸੀਗੀਆਂ। ਜਿਹੜਾ ਆਪਣਾ ਲਾਈਨਿੰਗ ਦਾ ਕੱਪੜਾ ਹੈਗਾ ਆ ਉਹਦੇ ਤੇ ਆਪਾਂ ਜਿਹੜੀਆਂ ਕਾਟਾਂ ਨਹੀਂ ਪਾਉਣੀਆਂ ਹੈਗੀਆਂ। ਆਪਾਂ ਕੱਲੀ ਉਹਦੀ ਲੰਬਾਈ ਤੇ ਚੌੜਾਈ ਲੈ ਕੇ ਪਹਿਲਾਂ ਉਹਨੂੰ ਆਪਾਂ ਲਾਈਨਿੰਗ ਨੂੰ ਇੱਦਾਂ ਨਾਲ ਅਟੈਚ ਕਰ ਲਾਂਗੇ। ਇਸ ਤਰ੍ਹਾਂ ਨਾਲ। ਹਾਂਜੀ, ਹੁਣ ਇਸੇ ਤਰ੍ਹਾਂ ਨਾਲ ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾ ਲਾਂਗੇ। ਹਾਂਜੀ, ਸਾਰੀ ਲਾਈਨਿੰਗ ਅਟੈਚ ਕਰਨ ਤੋਂ ਬਾਅਦ ਹੁਣ ਜਿਹੜਾ ਆਪਾਂ ਐਕਸਟਰਾ ਫੈਬਰਿਕ ਆ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਦੂਸਰੀ ਸਾਈਡ ਦੀ ਕਟਿੰਗ ਵੀ ਕਰ ਦਾਂਗੇ। ਤਰ੍ਹਾਂ ਨਾਲ ਜਿਹੜੀ ਹੈਗੀ ਆਪਣੀ ਲਾਈਨਿੰਗ ਬਹੁਤ ਵਧੀਆ ਤਰੀਕੇ ਨਾਲ ਅਟੈਚ ਹੋ ਜਾਂਦੀ ਹੈ ਤੇ ਕੋਈ ਵੀ ਜਿਹੜਾ ਹੈਗਾ ਇਹਦੇ 'ਚ ਵਲ ਨਹੀਂ ਪੈਂਦਾ ਹੈਗਾ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ।